ਆ ਜਿਹੜੀ ਬਾਲ ਜੀ ਆ, ਇਹ ਖੇਡਣ ਵਾਲੀ ਨਹੀਂ, ਐ ਕਹਿ ਲਓ ਵੀ ਤੁਹਾਡੀ ਜ਼ਿੰਦਗੀ ਜਿਹੜੀ ਕੀਮਤੀ ਜ਼ਿੰਦਗੀ ਆ ਉਹਨੂੰ ਸੁਰੱਖਿਅਤ ਰੱਖਣ ਵਾਲੀ ਆ, ਹਨਾ ਜੀ?
ਬਿਲਕੁਲ ਜੀ।
ਤਾਂ ਹੁਣ ਸਰਦੀ ਦੇ ਵਿੱਚ ਗਰਮ ਚੀਜ਼ ਖਾਣ ਦੀ ਇੱਛਾ ਹੁੰਦੀ ਆ, ਠੰਡੀ ਖਾਧੀ ਨਹੀਂ ਜਾਂਦੀ, ਸਵਾਦ ਨਹੀਂ ਆਉਂਦਾ, ਘਿਓ ਘੂ ਜੰਮਿਆ ਪਿਆ ਹੁੰਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਸੋਲਰ ਵਾਲੀ ਆ, ਐਂ ਕੰਧ ਤੇ ਲੱਗ ਜੂਗੀ ਇਹ ਤੇ ਉੱਪਰੋਂ ਚਾਰਜ ਹੋਈ ਜਾਇਆ ਕਰੂ, ਜਦੋਂ ਹਨੇਰਾ ਹੋ ਗਿਆ ਆਪਣੇ ਆਪ ਇਹ ਚੱਲ ਪਊਗੀ। ਅੱਛਾ, ਇਹਦਾ ਅੱਠ
ਇਹਦਾ ਅੱਠ ਘੰਟਿਆਂ ਦਾ ਬੈਕਅਪ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਲੈ ਵੀ ਅੱਜ ਤੁਹਾਨੂੰ ਨਾ ਸਰਦੀ ਦਾ ਗਿਫਟ ਲੈ ਕੇ ਆ ਆਏ ਆ, ਇਹ ਕਹਿ ਸਕਦੇ ਹੋ ਬਹੁਤ ਘੈਂਟ ਤੋਹਫੇ ਵਾਲੀ ਗੱਲ ਆ, ਕਿਉਂਕਿ ਪਹਿਲੀ ਵਾਰੀ ਸੁਣਿਆ ਵੀ ਕੋਈ ਗੀਜ਼ਰ ਦਸ ਸਾਲ ਦੀ ਵਾਰੰਟੀ ਚ ਆਉਂਦਾ। ਵੱਡੀ ਗੱਲ, ਰੇਟ ਵੀ ਉਹੀ ਆ ਜਿਹੜਾ ਇੱਕ ਸਾਲ ਦੀ ਵਾਰੰਟੀ ਵਾਲਾ ਹੋਊਗਾ। ਬਾਕੀ ਤੁਸੀਂ B P L ਆ ਪੜ੍ਹ ਲਓ, ਕੰਪਨੀ ਆ, ਬ੍ਰਾਂਡ ਸਾਰਾ ਪੰਜਾਬ ਸਾਰੀ ਦੁਨੀਆ ਜਾਣਦੀ ਆ ਵੀ ਕਿੰਨਾ ਕੁ ਵਧੀਆ ਹੈਗਾ। ਹੋਰ ਜਾਣਕਾਰੀ ਲੈਂਦੇ ਆ, ਸਵਾਗਤ ਕਰਦੇ ਆ ਵਰਿੰਦਰ ਵਾਲੀਆ ਜੀ ਦਾ। ਸਤਿ ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ। ਵਧੀਆ ਜੀ ਤੁਹਾਡਾ, ਤੁਸੀਂ ਸੁਣਾਓ?
ਵਧੀਆ ਜੀ। ਅੱਛਾ, ਇਹ ਤਾਂ ਗੀਜ਼ਰ ਹੈਗਾ ਜੀ, ਰੇਟ ਦੱਸ ਦਿਓ ਪਹਿਲਾਂ ਤਾਂ ਜੀ।
B P L ਦਾ ਗੀਜ਼ਰ ਹੈ ਜੀ, ਪੱਚੀ ਲੀਟਰ ਦਾ ਗੀਜ਼ਰ ਹੈ, ਗਲਾਸ ਲਾਈਨ ਹੈ, ਠੀਕ ਹੈ ਜੀ, ਤੇ ਦਸ ਸਾਲ ਦੀ ਵਾਰੰਟੀ ਦੇ ਨਾਲ ਆ।
ਹੂੰ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇੰਸਟਾਲੇਸ਼ਨ ਇਹਦੀ ਬਿਲਕੁਲ ਫ੍ਰੀ ਹੈ, ਤੁਹਾਡੇ ਘਰ ਮਤਲਬ ਫਿੱਟ ਹੋ ਕੇ ਇਹ ਤੁਹਾਨੂੰ ਸੱਤ ਹਜ਼ਾਰ ਰੁਪਏ ਦੇ ਵਿੱਚ ਪੈਣਾ ਜੀ।
ਠੀਕ ਹੈ ਜੀ। ਹੂੰ, ਓਕੇ ਜੀ।
ਹਾਂਜੀ,
ਤੇ ਇੱਕ ਤੁਸੀਂ ਇੱਕ ਹਜ਼ਾਰ ਵਾਲਾ ਗੀਜ਼ਰ ਕਹਿੰਦੇ ਸੀ ਵੀ ਇੱਕ ਹਜ਼ਾਰ ਦਾ ਦੇ ਦਾਂਗੇ ਗੀਜ਼ਰ, ਉਹ ਕਿਹੜਾ ਹੈਗਾ ਜੀ?
ਇੱਕ ਹਜ਼ਾਰ ਰੁਪਏ ਦੇ ਵਿੱਚ ਇੰਸਟੈਂਟ ਗੀਜ਼ਰ ਹੈ ਜੀ, ਇੱਕ ਲੀਟਰ ਦਾ ਇੰਸਟੈਂਟ ਗੀਜ਼ਰ ਹੈ।
ਹੂੰ, ਠੀਕ ਹੈ ਜੀ। ਹੂੰ,
ਇਹ ਆਪਾਂ ਤੁਹਾਨੂੰ ਇੱਕ ਹਜ਼ਾਰ ਰੁਪਏ ਦੇ ਵਿੱਚ ਦੇ ਦਾਂਗੇ। ਪੋਰਟੇਬਲ ਹੈ, ਤੁਸੀਂ ਇਹਨੂੰ ਜਿੱਥੇ ਮਰਜ਼ੀ ਫਿੱਟ ਕਰ ਲਓ।
ਠੀਕ ਹੈ ਜੀ।
ਹਾਂਜੀ
ਓਕੇ ਜੀ। ਇਹ ਮੰਨ ਲਓ ਵੀ ਨਾਲ ਦੀ ਨਾਲ ਹੀ ਪਾਣੀ ਉੱਪਰ ਦੀ ਪਾਈ ਜਾਵਾਂਗੇ, ਇਹ ਗਰਮ ਕਰਕੇ ਦੀ।
ਹਾਂਜੀ, ਇਹ ਨੀਚੇ ਦੀ ਗਰਮ ਕੱਢੀ ਜਾਊਗਾ, ਇੰਸਟੈਂਟ ਗੀਜ਼ਰ ਹੈ।
ਠੀਕ ਹੈ ਜੀ। ਤੇ ਇੱਕ ਇੱਧਰ ਇਹ ਪਿਆ ਜੀ ਤਿੰਨ ਲੀਟਰ ਵਾਲਾ, ਇਹਦੀ ਵੀ।
ਇਹ ਤਿੰਨ ਲੀਟਰ ਦਾ ਗੀਜ਼ਰ ਹੈ ਜੀ ਆਪਣੇ ਕੋਲ, ਇਹ ਵੀ ਇੱਕ ਸਾਲ ਦੀ ਵਾਰੰਟੀ ਦੇ ਨਾਲ ਹੈ ਜੀ।
ਹੂੰ,
ਇਹ ਆਪਾਂ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਤੁਹਾਡੇ ਕੋਲ ਪਹੁੰਚਦਾ ਕਰ ਦਾਂਗੇ।
ਠੀਕ ਹੈ ਜੀ। ਲੈ ਵੀ ਮਿੱਤਰੋ, ਗੱਲ ਇਹ ਆ ਵੀ ਇੱਕ ਹਜ਼ਾਰ ਦਾ ਗੀਜ਼ਰ ਕੋਈ ਈ ਐਮ I ਨਹੀਂ, ਕਿਤੇ ਇਹ ਸਮਝ ਲਓ ਵੀ ਕਿਸ਼ਤਾਂ ਤੇ ਆ, ਇੱਕ ਹਜ਼ਾਰ ਦੇ ਵਿੱਚ ਤੁਹਾਨੂੰ ਗੀਜ਼ਰ ਮਿਲੂਗਾ। ਸੋ ਵੀਡੀਓ ਨੂੰ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ, ਹੋਰ ਵੀ ਬਹੁਤ ਸਾਰੀਆਂ ਘੈਂਟ ਆਈਟਮਾਂ ਦਿਖਾਵਾਂਗੇ ਤੁਹਾਨੂੰ ਹਰੇਕ ਦੇ ਕੰਮ ਦੀ, ਸਰਦੀਆਂ ਦੇ ਵਿੱਚ, ਗਰਮੀਆਂ ਦੇ ਵਿੱਚ ਜਾਂ ਸਾਰੇ ਮੌਸਮ ਵਾਲੀਆਂ ਚੀਜ਼ਾਂ ਵੀ ਦਿਖਾਵਾਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਲੈ ਵੀ ਸੱਜਣੋ, ਆਹ ਲਾਈਟ ਬਾਰੇ ਦੱਸਦਾ ਤੁਹਾਨੂੰ, ਇਹ ਆਪਾਂ ਮਾਰਕੀਟ 'ਚ ਪਤਾ ਕਰੀਏ ਨਾ ਪੰਦਰਾਂ ਪੰਦਰਾਂ ਸੌ ਦੀ ਮਿਲਦੀ ਆ। ਸੋਲਰ ਵਾਲੀ ਆ, ਐਂ ਕੰਧ ਤੇ ਲੱਗ ਜੂਗੀ ਇਹ ਤੇ ਉੱਪਰੋਂ ਚਾਰਜ ਹੋਈ ਜਾਇਆ ਕਰੂ, ਜਦੋਂ ਹਨੇਰਾ ਹੋ ਗਿਆ ਆਪਣੇ ਆਪ ਇਹ ਚੱਲ ਪਊਗੀ। ਸਰ, ਇਹਦਾ ਕੀ ਹਿਸਾਬ ਕਿਤਾਬ ਆ, ਰੇਟ ਕਿੰਨਾ ਤੇ ਕੁਆਲਿਟੀ ਵਾਈਜ਼ ਗੱਲ ਕੀ ਕਰੀਏ ਆਪਾਂ?
ਕੁਆਲਿਟੀ ਵਾਈਜ਼ ਕਰੀਏ ਜੀ, ਇਹਦਾ ਤੁਹਾਨੂੰ ਬੈਕਅਪ ਜਿਹੜਾ ਮਿਲਣ ਵਾਲਾ ਉਹ ਅੱਠ ਘੰਟਿਆਂ ਦਾ ਤੁਹਾਨੂੰ ਇਹਦਾ ਬੈਕਅਪ ਮਿਲਣ ਵਾਲਾ।
ਠੀਕ ਹੈ ਜੀ।
ਤੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਸਿਰਫ ਨੌ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜੂਗੀ ਇਹ ਆਪਣੇ ਕੋਲੋਂ, ਸਿਰਫ ਨੌ ਸੌ ਰੁਪਏ ਦੇ ਵਿੱਚ ਤੁਸੀਂ ਪਹੁੰਚਦੀ ਕਰ ਦਾਂਗੇ।
ਘਰੇ ਪਹੁੰਚਦੀ ਕਰ ਲਵਾਂ।
ਤੁਸੀਂ ਕੀ ਕਰਨਾ, ਸਿਰਫ ਸਾਨੂੰ ਸੌ ਰੁਪਈਆ ਸੈਂਡ ਕਰਕੇ ਸਕਰੀਨਸ਼ਾਟ ਭੇਜ ਦੇਣਾ, ਆਪਣਾ ਐਡਰੈਸ ਭੇਜ ਦੇਣਾ, ਬਾਕੀ ਦੀ ਪੇਮੈਂਟ ਤੁਸੀਂ ਕੈਸ਼ ਔਨ ਡਿਲੀਵਰੀ ਆਪਣੇ ਘਰ ਪਹੁੰਚਣ ਤੇ ਦੇਣੀ ਹੈ ਜੀ।
ਲਓ ਜੀ ਮਿੱਤਰੋ, ਬਾਕੀ ਪੇਮੈਂਟ ਆ ਜਿਹੜੀ ਕੈਸ਼ ਔਨ ਡਿਲੀਵਰੀ ਆ। ਸੌ ਰੁਪਿਆ ਵੀ ਇਹ ਤਾਂ ਲੈਂਦੇ ਨੇ ਕਿਉਂਕਿ ਕਈ ਵਾਰੀ ਇਹ ਨਾ ਵੀਰਾਂ ਨਾਲ ਹੋ ਗਿਆ ਵੀ ਅਗਲਾ ਕੋਰੀਅਰ ਫੜਦਾ ਹੀ ਨਹੀਂ ਗਿਆ ਹੋਇਆ, ਉੱਥੇ ਦਿੱਕਤ ਆ ਜਾਂਦੀ ਹੈ। ਇਸ ਕਰਕੇ ਇਹ ਥੋੜ੍ਹਾ ਜਿਹਾ ਆਪਦੀ ਸੇਫਟੀ ਵੀ ਦੇਖਦੇ ਨੇ, ਖਰਚਾ ਇਹਨਾਂ ਨੂੰ ਪੈ ਜਾਂਦਾ ਗਾ, ਅਗਲਾ ਕੋਰੀਅਰ ਮੋੜ ਦਿੰਦਾ ਗਾ।
ਬਿਲਕੁਲ ਜੀ,
ਸੋ ਉਹ ਖਰਚਾ, ਇਹ ਕੋਰੀਅਰ ਦਾ ਖਰਚਾ ਤੁਹਾਡੇ ਤੋਂ ਪਹਿਲਾਂ ਪਵਾ ਰਹੇ ਨੇ, ਬਾਕੀ ਇਹਦੀ ਪੇਮੈਂਟ ਆ ਜਿਹੜੀ ਇਹ ਤੁਹਾਡੇ ਘਰੇ ਆਏ ਤੋਂ ਦੇਣੀ ਆ ਤੁਸੀਂ ਨੇ। ਬਾਕੀ ਇਹਦਾ ਚਾਨਣਾ ਬਾਕਮਾਲ ਆ, ਮਾਰਕੀਟ ਦੇ ਵਿੱਚ ਮੈਂ ਆਪ ਦੇਖਿਆ ਵੀ ਪੰਦਰਾਂ ਪੰਦਰਾਂ ਸੌ ਦੀ ਮਿਲਦੀ ਹੈ ਜੀ।
ਬਿਲਕੁਲ ਜੀ, ਮਾਰਕੀਟ ਦੇ ਵਿੱਚ ਤੁਹਾਨੂੰ ਪੰਦਰਾਂ ਸੌ ਤੋਂ ਘੱਟ ਮਿਲੂਗੀ ਨਹੀਂ।
ਹੂੰ
ਨਾਲੇ ਇਹ ਕੁਆਲਿਟੀ ਨਹੀਂ ਮਿਲਣੀ ਤੁਹਾਨੂੰ, ਬੈਕਅਪ ਹੀ ਦੋ ਤਿੰਨ ਘੰਟਿਆਂ ਦਾ ਮਿਲੂਗਾ, ਇਹਦਾ ਅੱਠ ਘੰਟਿਆਂ ਦਾ ਬੈਕਅਪ ਹੈ।
ਅੱਛਾ, ਇਹਦਾ ਅੱਠ ਇੱਕ ਆ ਜਿਹੜੇ ਮੇਰੇ ਵੀਰ ਘੁੰਮਣ ਦੇ ਸ਼ੌਕੀਨ ਨੇ ਨਾ, ਜਾਂ ਕਈ ਵਾਰੀ ਆਫਿਸ ਦੇ ਵਿੱਚ ਵੀ ਹੁੰਦਾ ਵੀ ਜਗ੍ਹਾ ਥੋੜ੍ਹੀ ਹੁੰਦੀ ਹੈ ਦਫ਼ਤਰਾਂ ਦੇ ਵਿੱਚ, ਤੇ ਚੀਜ਼ ਆਪਾਂ ਹੁਣ ਸਰਦੀ ਦੇ ਵਿੱਚ ਗਰਮ ਚੀਜ਼ ਖਾਣ ਦੀ ਇੱਛਾ ਹੁੰਦੀ ਹੈ, ਠੰਡੀ ਖਾਧੀ ਨਹੀਂ ਜਾਂਦੀ, ਸਵਾਦ ਨਹੀਂ ਆਉਂਦਾ ਕਿ ਉਹ ਕੂ ਜੰਮਿਆ ਪਿਆ ਹੁੰਦਾ ਹੈਗਾ।
ਬਿਲਕੁਲ, ਹਾਂਜੀ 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 ਹਾਂਜੀ
ਇਹਦੇ ਨਾਲ ਆਹ ਸਿਲੰਡਰ ਲੱਗ ਜੂਗਾ ਜੀ ਛੋਟਾ ਜਿਹਾ, ਇਹ ਮੈਂ ਕਹਿਣਾ ਗਰਮ ਗੁਰਮ ਕਰਨ ਵਾਸਤੇ ਤੁਹਾਡਾ ਦੋ ਮਹੀਨੇ ਟਪਾ ਦੂ, ਹਨਾ ਜੀ?
ਬਿਲਕੁਲ ਜੀ, ਟਪਾ ਦੂਗਾ, ਦੋ ਮਹੀਨੇ ਟਪਾ ਦੂਗਾ ਇਹ।
ਹਾਂ, ਤੇ ਇਹਦੇ ਵਿੱਚ ਹੀ ਲਾਈਟਰ ਆ ਜੀ, ਆਹ ਲਾਈਟਰ ਦੱਬ ਕੇ ਇਹਨੇ ਚੱਲ ਜਾਣਾਗਾ, ਪੂਰਾ ਵਧੀਆ ਕੰਮ ਦੇਊਗੀ ਤੁਹਾਨੂੰ ਇਹ ਛੋਟਾ ਗੈਸੀ ਚੁੱਲ੍ਹਾ ਤੇ ਸਿਲੰਡਰ। ਸਰ ਇਹਦਾ ਰੇਟ ਕੀ ਆ ਜੀ?
ਸਿਰਫ ਪੰਜ ਸੌ ਰੁਪਈਏ ਦੇ ਵਿੱਚ ਆਪਾਂ ਤੁਹਾਨੂੰ ਦੇ ਦੇਣਾ ਜੀ।
ਹੂੰ
ਨਾਲ ਇਹ ਮਿੰਨੀ ਗੈਸ ਸਟੋਵ ਹੈ, ਪੋਰਟੇਬਲ ਹੈ, ਇਹਨੂੰ ਜਿੱਥੇ ਮਰਜ਼ੀ ਲੈ ਜਾਓ।
ਹੂੰ ਠੀਕ ਹੈ।
ਨਾਲ ਇਹਦੇ ਸਿਲੰਡਰ ਹੈ। ਤੁਹਾਨੂੰ ਸਿਲੰਡਰ ਐਕਸਟਰਾ ਚਾਹੀਦਾ ਤਾਂ ਸਿਲੰਡਰ ਵੀ ਆਪਣੇ ਕੋਲ ਤੁਹਾਨੂੰ ਐਕਸਟਰਾ ਮਿਲ ਜੂਗਾ ਨਾਲ।
ਬਾਕੀ ਇਹ ਮੇਰੇ ਖਿਆਲ 'ਚ ਰਿਫਲ ਵੀ ਹੋ ਜਾਂਦੇ ਨੇ, ਹਨਾ ਜੀ?
ਰੀਫਿਲ ਹੋ ਜਾਂਦੇ ਨੇ ਜੀ, ਲੋੜ ਹੀ ਨਹੀਂ, ਆਪਾਂ ਓਨੇ 'ਚ ਤੁਹਾਨੂੰ ਨਵਾਂ ਹੀ ਦੇ ਦੇਣਾ ਹੈ।
ਲਓ ਜੀ, ਬਾਅਦ ਦੇ ਵਿੱਚ ਤੁਹਾਡੇ ਕੋਲੇ ਪਹੁੰਚਦਾ ਵੀ ਕਰਨਗੇ ਜਿਹੜਾ ਛੋਟਾ ਸਿਲੰਡਰ ਆ। ਆਹ ਦੇਖ ਲਓ ਜੀ ਰੋਇਲ ਰੋਇਸ ਕਾਰ, ਇਹ ਖੇਡਣ ਵਾਲੀ ਨਹੀਂ ਕੱਲੀ, ਖੇਡਿਆ ਵੀ ਜਾ ਸਕਦਾ, ਚੱਲਦੀ ਆ, ਬੱਚੇ ਵੀ ਖੇਡ ਸਕਦੇ ਨੇ, ਪਰ ਜਦੋਂ ਇਹਦੇ ਵਿਚਲਾ ਸਿਸਟਮ ਤੁਹਾਡੇ ਕੰਮ ਦਾ ਨਾ ਰਿਹਾ, ਪਹਿਲੀ ਗੱਲ ਤਾਂ ਖਰਾਬ ਹੀ ਨਹੀਂ ਹੁੰਦਾ, ਹਨਾ ਜੀ ਸਿਸਟਮ?
ਖਰਾਬ ਨਹੀਂ ਹੁੰਦੀ ਜੀ। ਇਹ ਇਹ ਹੈਗੀ ਜੀ ਰੋਲਸ ਰੋਇਸ ਦਾ ਸਪੀਕਰ ਕਾਰ ਹੈ ਜੀ।
ਕੀ ਚੀਜ਼ ਆ ਜੀ ਇਹ?
ਇਹ ਬਲੂਟੁੱਥ ਨਾਲ ਕਨੈਕਟ ਹੋ ਜਾਂਦਾ ਹੈ, ਇਹਦੇ ਪਿੰਨ ਡਰਾਈਵ ਵੀ ਲੱਗ ਜਾਂਦੀ ਹੈ।
ਓਕੇ ਓਕੇ ਜੀ,
ਤੁਸੀਂ ਫੋਨ ਨਾਲ ਇਹਨੂੰ ਬਲੂਟੁੱਥ ਨਾਲ ਕਨੈਕਟ ਕਰ ਸਕਦੇ ਹੋ।
ਚਾਰਜ ਵੀ ਹੁੰਦਾ ਗਾ, ਚਾਰਜੇਬਲ ਆ, ਹਨਾ ਜੀ?
ਹਾਂਜੀ ਹਾਂਜੀ, ਚਾਰਜੇਬਲ ਹੈ ਜੀ, ਬਿਲਕੁਲ।
ਤੇ ਆਵਾਜ਼ ਬਹੁਤ ਘੈਂਟ ਆ ਵੀਰੋ, ਜੇ ਤੁਹਾਨੂੰ ਸੁਣਾਈ ਇੱਥੇ ਸਮਝ ਨਹੀਂ ਆਉਣੀ, ਪਰ ਮੈਂ ਸੁਣੀ ਆ, ਬਹੁਤ ਘੈਂਟ ਆਵਾਜ਼ ਆ ਚੀਜ਼। ਨਾਲੇ ਜਦੋਂ ਐ ਟੇਬਲ ਤੇ ਪਿਆ ਹੋਵੇ ਸੋਹਣਾ ਕਿੰਨਾ ਲੱਗੂਗਾ, ਪਲੱਸ ਜਦੋਂ ਗਾਣੇ ਗੂਣੇ ਸੁਣਨੇ ਨੇ ਤਾਂ ਤੁਸੀਂ ਉਹ ਵੀ ਆਨੰਦ ਲੈ ਸਕਦੇ ਹੋ।
ਬੰਦਾ ਭੁਲੇਖਾ ਖਾ ਜਾਂਦਾ ਜੀ ਤੁਹਾਡੇ ਟੇਬਲ ਤੇ ਕਾਰ ਕਿਉਂ ਰੱਖੀ ਹੈ। ਇਹ ਤਾਂ ਜਦੋਂ ਇਹ 'ਚ ਪਲੇ ਹੁੰਦਾ ਕੁਛ, ਉਸ ਤੋਂ ਬਾਅਦ ਪਤਾ ਚੱਲਦਾ ਕਿ ਇਹਦੀ ਆਵਾਜ਼ ਮਤਲਬ ਵਾਕਈ ਦਮਦਾਰ ਚੀਜ਼ ਹੈ।
ਬਿਲਕੁਲ। ਇੱਕ ਹੋਰ ਗੱਲ ਆ, ਆਹ ਜਿਹੜੀਆਂ ਲਾਈਟਾਂ ਨੇ ਨਾ ਇਹ ਚੱਲਦੀਆਂ ਨੇ, ਰੰਗ ਬਦਲਦੀਆਂ ਨੇ ਬੀਟ ਦੇ ਨਾਲ, ਹਨਾ ਜੀ?
ਬਿਲਕੁਲ ਜੀ, ਬੀਟ ਦੇ ਨਾਲ ਇਹ ਬਲਿੰਕ ਕਰਦੀ ਹੈ।
ਹੂੰ ਤੇ ਇਹਦਾ ਰੇਟ ਕਿੰਨਾ ਘਰ ਤੱਕ ਪਹੁੰਚਦੀ ਦਾ ਜੀ?
ਘਰ ਤੱਕ ਇਹ ਆਪਾਂ ਪਹੁੰਚਾ ਦਾਂਗੇ ਜੀ ਸਿਰਫ ਅੱਠ ਸੌ ਰੁਪਈਏ ਦੇ ਵਿੱਚ।
ਕੈਸ਼ ਔਨ ਡਿਲੀਵਰੀ ਹੈ ਜੀ?
ਕੈਸ਼ ਔਨ ਡਿਲੀਵਰੀ ਕਰ ਦਾਂਗੇ ਜੀ ਅੱਠ ਸੌ ਰੁਪਏ ਦੇ ਵਿੱਚ। ਤੁਸੀਂ ਸਿਰਫ ਸੌ ਰੁਪਈਆ ਪਾ ਕੇ ਸਾਨੂੰ ਸਕਰੀਨਸ਼ਾਟ ਭੇਜਣਾ, ਆਪਣਾ ਐਡਰੈਸ ਭੇਜਣਾ, ਅਸੀਂ ਤੁਹਾਡੇ ਘਰ ਤੱਕ ਇਹਨੂੰ ਪਹੁੰਚਾ ਦਾਂਗੇ।
ਹੂੰ ਹੂੰ
ਬਾਕੀ ਦੀ ਪੇਮੈਂਟ ਤੁਸੀਂ ਘਰ ਪਹੁੰਚਣ।
ਆ ਜਿਹੜੀ ਬਾਲ ਜੀ ਆ, ਇਹ ਖੇਡਣ ਵਾਲੀ ਨਹੀਂ, ਐਂ ਕਹਿ ਲਓ ਵੀ ਤੁਹਾਡੀ ਜ਼ਿੰਦਗੀ ਜਿਹੜੀ ਕੀਮਤੀ ਜ਼ਿੰਦਗੀ ਆ ਉਹਨੂੰ ਸੁਰੱਖਿਅਤ ਰੱਖਣ ਵਾਲੀ ਆ, ਹਨਾ ਜੀ?
ਬਿਲਕੁਲ ਜੀ, ਬਿਲਕੁਲ।
ਕੀ ਚੀਜ਼ ਆ ਜੀ ਇਹ ਜਿਹੜੀ ਮਤਲਬ ਕਿ ਤੁਸੀਂ ਕਹਿੰਦੇ ਹੋ ਜਾਨ ਬਚਾਊਗੀ?
ਇਹ ਅੱਗ ਬੁਝਾਊ ਬਾਲ ਹੈ ਜੀ।
ਅੱਛਾ ਜੀ,
ਮੰਨ ਲਓ ਕਿਤੇ ਅਚਨਚੇਤ ਕਿਤੇ ਅੱਗ ਲੱਗ ਜਾਂਦੀ ਹੈ, ਇਹਨੂੰ ਆਪਾਂ ਨੇ ਅੱਗ ਦੇ ਵਿੱਚ ਸਿੱਟ ਦੇਣਾ, ਇਹ ਐਵੇਂ ਸਿੱਟ ਦੇਣਾ ਤੁਸੀਂ ਇਹਨੂੰ, ਤੇ ਇਹਨੇ ਮਤਲਬ ਬਲਾਸਟ ਹੋਣਾ, ਬਲਾਸਟ ਹੋ ਕੇ ਜਿੰਨੀ ਵੀ ਤੁਹਾਡੀ ਅੱਗ ਹੈ ਇਹਨੇ ਕਾਬੂ ਦੇ ਵਿੱਚ ਕਰ ਲੈਣੀ ਹੈ, ਅੱਗ ਬੁਝਾ ਦੇਣੀ ਹੈ।
ਐਂ ਜੀ। ਅੱਛਾ ਜੀ। ਹੂੰ
ਇੱਦਾਂ ਦਾ ਇਹਦੇ ਵਿੱਚ ਕੈਮੀਕਲ ਹੈ।
ਲੈ ਵੀ ਮਿੱਤਰੋ, ਆਹ ਤਾਂ ਹਰੇਕ ਘਰ 'ਚ ਚਾਹੀਦੀ ਆ, ਹਰੇਕ ਵਰਕਸ਼ਾਪ ਦੁਕਾਨ ਦੇ ਵਿੱਚ।
ਕਿਉਂਕਿ ਇਹਨੇ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚਾਉਣ ਵਾਲੀ ਚੀਜ਼ ਹੈਗੀ। ਇਹ ਤਾਂ ਮੰਗਾ ਲਓ ਵੀਰੋ। ਕਿੰਨੇ ਦੀ ਹੈ ਜੀ ਇਹ?
ਸਿਰਫ ਪੰਜ ਸੌ ਰੁਪਈਏ ਦੇ ਵਿੱਚ ਕੈਸ਼ ਔਨ ਡਿਲੀਵਰੀ ਆਪਾਂ ਪਹੁੰਚਦੀ ਕਰ ਦਾਂਗੇ।
ਅੱਛਾ ਜੀ, ਪੰਜ ਸੌ ਦੇ ਵਿੱਚ ਤੁਹਾਡਾ ਲੱਖਾਂ ਦਾ ਨੁਕਸਾਨ ਹੋਣੋਂ ਬਚ ਸਕਦਾ। ਬਾਈ ਚਾਂਸ ਤੁਹਾਡੀ ਦੁਕਾਨ ਤੇ ਜਾਂ ਘਰੇ ਲੱਖਾਂ ਦਾ ਸਮਾਨ ਪਿਆ, ਰੱਬ ਨਾ ਕਰੇ ਅਚਨਚੇਤ ਅੱਗ ਪੈ ਗਈ, ਤਾਂ ਇਹਨੇ ਜਮਾਂ ਟਾਈਮ ਤੇ ਬੁਝਾ ਦੇਣੀ ਆ। ਇਹਦੇ ਵਿੱਚ ਐਦਾਂ ਦੀ ਕੋਈ ਗੈਸ ਪਾਈ ਹੋਈ ਆ ਜਿਹੜੀ ਅੱਗ ਨੂੰ ਕੰਟਰੋਲ ਕਰ ਲੈਂਦੀ ਆ। ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਇਹ ਹਰ ਇੱਕ ਦੇ ਭਲੇ ਦੀ ਵੀਡੀਓ ਆ, ਚੰਗੇ ਦੀ ਵੀਡੀਓ ਆ। ਪੰਜ ਸੌ ਰੁਪਿਆ ਵੀਰੇ, ਜਦੋਂ ਸਾਡਾ ਲੱਖਾਂ ਦਾ ਨੁਕਸਾਨ ਹੁੰਦਾ, ਉਦੋਂ ਬਾਅਦ ਪਛਤਾਉਣੇ ਹੁੰਦੇ ਆ ਵੀ ਅਸੀਂ ਪੰਜ ਸੌ ਕਿਉਂ ਨਾ ਲਾਇਆ, ਹਨਾ ਜੀ?
ਬਿਲਕੁਲ ਜੀ, ਬਿਲਕੁਲ।
ਆਹ ਜਿਹੜਾ ਡੱਬਾ ਜਿਹਾ, ਇਹਦੇ ਵਿੱਚ ਇਹੋ ਜਿਹੀ ਚੀਜ਼ ਆ ਜਿਹੜੀ ਤੁਹਾਡੇ ਬੱਚਿਆਂ ਨੂੰ, ਜਿੱਥੇ ਘਰੇ ਜੇ ਇਕੱਲੇ ਨੇ ਤਾਂ ਉਹਨਾਂ ਨੂੰ ਇਕੱਲਾਪਣ ਮਹਿਸੂਸ ਨਹੀਂ ਹੋਊਗਾ, ਨਾਲੇ ਹੋ ਜੂਗੀ ਟੈਨਿਸ ਦੀ ਪ੍ਰੈਕਟਿਸ।
ਬਿਲਕੁਲ।
ਇਹ ਤੁਹਾਡੀ ਇਹਦੇ ਵਿੱਚ ਬਾਲ ਕਿਵੇਂ ਬੰਨੀ ਹੁੰਦੀ ਹੈ ਸਿਸਟਮ?
ਇਹਦੇ ਨਾਲ ਬਾਲ ਬੰਨੀ ਹੋਈ ਹੈ ਜੀ, ਇਹਦੇ ਵਿੱਚ ਪਾਣੀ ਪੈ ਜਾਂਦਾ ਅਤੇ ਇਹਦੇ ਨਾਲ ਤੁਸੀਂ ਮਤਲਬ ਚਾਹੇ ਤੁਸੀਂ ਕ੍ਰਿਕਟ ਬੈਟ ਨਾਲ ਖੇਡ ਲਓ, ਚਾਹੇ ਟੈਨਿਸ ਨਾਲ ਖੇਡ ਲਓ, ਇਹ ਬਾਲ ਜਿਹੜੀ ਹੈ ਤੁਹਾਡੀ ਮਤਲਬ ਕੁਛ ਏਰੀਏ ਤੋਂ ਬਾਹਰ ਬਾਹਰ ਨਹੀਂ ਜਾਊਗੀ, ਫਿਰ ਤੁਹਾਡੇ ਕੋਲ ਵਾਪਸ ਆ ਜਾਂਦੀ ਆ।
ਹਾਂਜੀ। ਹੂੰ ਹੂੰ ਓਕੇ ਜੀ, ਮੰਨ ਲਓ ਸ਼ਾਟ ਮਾਰਿਆ, ਗਈ, ਫਿਰ ਮੁੜੀ, ਫਿਰ ਸ਼ਾਟ ਮਾਰਿਆ, ਇਕੱਲਾ ਬੰਦਾ ਪ੍ਰੈਕਟਿਸ ਕਰ ਸਕਦਾ।
ਹਾਂਜੀ, ਫਿਰ ਬ ਹਾਂਜੀ ਹਾਂਜੀ ਪ੍ਰੈਕਟਿਸ ਕਰ ਸਕਦਾ ਇਕੱਲਾ ਬੰਦਾ।
ਲੈ ਵੀ ਬੱਚਿਆਂ ਵਾਸਤੇ ਬਹੁਤ ਵਧੀਆ, ਜੇ ਤੁਹਾਡਾ ਬੱਚਾ ਘਰੇ ਇਕੱਲਾ ਪ੍ਰੈਕਟਿਸ ਕਰਨਾ ਚਾਹੀ ਚਾਹੁੰਦਾ ਗਾ, ਉਹਦੇ ਲਈ ਤਾਂ ਬਹੁਤ ਵਧੀਆ। ਰੇਟ ਕੀ ਹੈ ਜੀ ਇਹਦਾ?
ਸਿਰਫ ਢਾਈ ਸੌ ਰੁਪਈਏ ਦੇ ਵਿੱਚ ਆਪਾਂ ਘਰ ਪਹੁੰਚਦੀ ਕਰ ਦਾਂਗੇ ਜੀ, ਉਹ ਵੀ ਕੈਸ਼ ਔਨ ਡਿਲੀਵਰੀ 'ਤੇ।
ਠੀਕ ਹੈ ਜੀ। ਗੱਡੀ ਦੇ ਬਾਹਰ ਅੰਦਰ ਸਫ਼ਰ ਕਰਦੇ ਹੋ, ਆਹ ਕਿੱਟ ਰੱਖ ਲਓ ਤੁਸੀਂ ਨਾਲ, ਇੱਥੇ ਬਹੁਤ ਜਾਇਜ਼ ਰੇਟ 'ਚ ਮਿਲੂਗੀ ਤੁਹਾਨੂੰ। ਕਿਤੇ ਰਾਤ ਬਰਾਤੇ ਦੇਰ ਸਵੇਰ ਦਿੱਕਤ ਨਹੀਂ ਆਊਗੀ। ਪੈਂਚਰ ਕਿੱਟ ਤੇ ਆਹ ਫੁੱਟ ਪੰਪ। ਇੱਕ ਵੱਡੀ ਗੱਲ, ਇਹਦੇ ਮੀਟਰ ਵੀ ਲੱਗਿਆ ਹੋਇਆ, ਤੁਹਾਨੂੰ ਐਂ ਵੀ ਦੱਸੂ ਵੀ ਕਿੰਨੇ ਪਾਉਂਡ ਹਵਾ ਪੈ ਗਈ ਹੈ।
ਕਿੰਨੇ ਪੁਆਇੰਟ ਹਵਾ ਮਤਲਬ ਚਲੀ ਗਈ।
ਨਹੀਂ
ਤੁਸੀਂ ਇਹਨੂੰ ਘਰੇ ਵੀ ਯੂਜ਼ ਕਰ ਸਕਦੇ ਹੋ, ਬੱਚਿਆਂ ਦੀ ਬੋਲਸ ਵਗੈਰਾ 'ਚ ਹਵਾ ਭਰਨ ਲਈ, ਸਾਈਕਲ ਵਗੈਰਾ ਦੀ ਹਵਾ 'ਚ ਭਰਨ ਲਈ, ਅਤੇ ਕਾਰ ਦੇ ਲਈ ਤਾਂ ਚਲੋ ਹੈ ਹੀ ਹੈਗੀ ਹੈ ਇਹ।
ਹੂੰ ਹੂੰ
ਅਤੇ ਨਾਲ ਇਹਦੇ ਨਾਲ ਲਵਾਂਗੇ ਤੁਹਾਨੂੰ ਆਪਾਂ ਇੱਕ ਪੰਚਰ ਕਿੱਟ, ਕਾਰ ਦੀ ਪੈਂਚਰ ਕਿੱਟ ਦੇਵਾਂਗੇ ਆਪਾਂ, ਟਿਊਬਲੈਸ ਜਿਹੜੇ ਪੈਂਚਰ ਹੁੰਦੇ ਨੇ।
ਬਿਲਕੁਲ ਜੀ। ਹੂੰ ਠੀਕ ਹੈ ਜੀ। ਹੂੰ
ਇਹ ਦੋਨਾਂ ਦਾ ਕੰਬੋ ਆਪਾਂ ਤੁਹਾਨੂੰ ਦੇਣ ਵਾਲੇ ਹਾਂ ਜੀ ਸਿਰਫ ਪੰਜ ਸੌ ਰੁਪਈਏ ਦੇ ਵਿੱਚ। ਕੈਸ਼ ਔਨ ਡਿਲੀਵਰੀ ਮਿਲ ਜੂ ਤੁਹਾਨੂੰ, ਤੁਹਾਡੇ ਘਰ ਪਹੁੰਚ ਜੂ ਜੀ ਪੰਜ ਸੌ ਰੁਪਈਏ ਦੇ ਵਿੱਚ।
ਆਹ ਆਈਟਮ ਐਸੀ ਆ ਜਿਹੜੀ ਤੁਹਾਡੇ ਪੁਰਾਣੇ ਕੱਪੜੇ ਵੀ ਨਵੇਂ ਕਰ ਦੂਗੀ, ਖਾਸ ਕਰਕੇ ਸਰਦੀਆਂ ਵਾਲੇ, ਹਨਾ ਜੀ?
ਬਿਲਕੁਲ ਜੀ, ਹਾਂਜੀ ਬਿਲਕੁਲ, ਸਰਦੀਆਂ ਵਾਲੇ।
ਕੀ ਚੀਜ਼ ਹੈ ਜੀ ਇਹ?
ਇਹ ਹੈਗਾ ਜੀ ਲਿੰਟ ਰਿਮੂਵਰ ਹੈ।
ਹੂੰ
ਜਿਵੇਂ ਆਪਣੇ ਕੋਟੀਆਂ, ਸਵੈਟਰਾਂ ਜਾਂ ਆਪਣੇ ਕ ਲਿੰਟ ਆ ਜਾਂਦੇ ਨੇ, ਜਿਵੇਂ ਕਹਿ ਦਈਏ ਆਪਾਂ ਲੂੰ ਆ ਜਾਂਦੇ ਨੇ, ਉਹਨਾਂ ਨੂੰ ਸਾਫ਼ ਕਰਦੇ ਜੀ, ਕੱਪੜਾ ਤੁਹਾਡਾ ਬਿਲਕੁਲ ਨਵੇਂ ਵਰਗਾ ਬਣਾ ਦਿੰਦੀ ਹੈ।
ਹੂੰ ਹੂੰ ਠੀਕ ਹੈ ਜੀ। ਤੇ ਜੇ ਇਹਦੀ ਰੇਟ ਦੀ ਗੱਲ ਕਰੀਏ ਜੀ?
ਇਹ ਆਪਾਂ ਸਿਰਫ ਤਿੰਨ ਸੌ ਰੁਪਈਏ ਦੇ ਵਿੱਚ ਘਰ ਪਹੁੰਚਦੀ ਕਰ ਦਾਂਗੇ, ਇਨਕਲੂਡਡ ਕੋਰੀਅਰ ਚਾਰਜਸ।
ਲੈ ਵੀ ਵੀਰੋ, ਘਰੇ ਪਹੁੰਚੂਗੀ, ਵਿੱਚ ਹੀ ਕੋਰੀਅਰ ਚਾਰਜਸ ਤਿੰਨ ਸੌ ਰੁਪਏ ਦੇ ਵਿੱਚ। ਸਾਰੇ ਦੀ ਵੀਡੀਓ ਬਣਾਈ ਨਹੀਂ ਜਾ ਸਕਦੀ ਕਿਉਂਕਿ ਬਹੁਤ ਲੰਮੀ ਚਲੀ ਜਾਊਗੀ। ਬੇਨਤੀ ਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਹਰੇਕ ਦੇ ਕੰਮ ਦੀ ਆ ਇਹ ਵੀਡੀਓ। ਤੁਹਾਡੇ ਇੱਕ ਕਲਿੱਕ ਦੇ ਨਾਲ ਸ਼ਾਇਦ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਆ ਪਤਾ ਲੱਗ ਸਕੇ ਵੀ ਵਾਲੀਆ ਸਾਹਿਬ ਈ ਮਾਰਕੀਟ ਪਟਿਆਲੇ ਵਾਲੇ ਇਹ ਸਮਾਨ ਘਰ ਤੱਕ ਪਹੁੰਚਦਾ ਕਰਦੇ ਨੇ। ਜੇ ਕਿਸੇ ਨੇ ਆਉਣਾ ਹੋਵੇ ਜੀ, ਕੀ ਐਡਰੈਸ ਆ?
ਆਪਣਾ ਐਡਰੈਸ ਹੈਗਾ ਜੀ ਹੀ market, back side Hero agency, Sirhind road, Patiala.
ਹੂੰ ਲੈ ਵੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਵਾਲੀਆ ਸਾਹਿਬ ਦਾ ਜਿਨ੍ਹਾਂ ਨੇ ਕੀਮਤੀ ਸਮਾਂ ਦਿੱਤਾ। ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ।